ਤਾੜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਂ ਤੇ ਲਾ ਦਈਏ। ਕੀ ਕਹਿੰਦੇ ਆ? ਇਹ ਲੰਗਰ ਜਿਹੜਾ ਤੁਸੀਂ ਛਕ ਰਹੇ ਹੋ ਨਾ, ਅੱਜ ਪਨੀਰ ਦੀ ਸਬਜ਼ੀ ਬਣੀ ਹੈ, ਚਾਵਲ ਬਣੇ ਆ, ਇਹ ਆਇਆ ਕਿੱਥੋਂ, ਸੁਣਿਓ ਜਰਾ। ਕਹਿੰਦੇ ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਦਾ ਹੈ। ਜਦੋਂ ਵਾਪਸੀ ਆਇਆ ਨਾ, ਆ ਕੇ ਉਦਾਸ ਹੋ ਕੇ ਬਹਿ ਗਿਆ। ਉਹਦੀ ਮਾਂ ਕਹਿੰਦੀ ਵੀ ਪੁੱਤਰ, ਕੀ ਗੱਲ ਹੈ, ਉਦਾਸ ਕਿਉਂ ਹੈ? ਕਹਿਣ ਲੱਗਾ, ਅੰਮੀ ਜਾਨ, ਪੂਰੀ ਦੁਨੀਆ ਦੀ ਸੈਰ ਕੀਤੀ ਹੈ, ਪਰ ਮੈਨੂੰ ਇੱਕ ਸਵਾਲ ਦਾ ਜਵਾਬ ਨਹੀਂ ਮਿਲਿਆ। ਜਵਾਬ ਕੀ ਆ? ਮੈਂ ਦੇ ਦਿੰਨੀ ਆ। ਕਹਿਣ ਲੱਗੇ, ਜਿਹੜੀ ਇਹ ਸਰਦਾਰ ਲੋਕ ਨੇ, ਇਹ ਦਾੜ੍ਹੀਆਂ ਵਾਲੇ ਲੋਕ ਨੇ ਮਾਂ, ਇਹ ਇੰਨਾ ਪੈਸਾ ਕਿੱਥੋਂ ਲੈ ਕੇ ਆਉਂਦੇ ਆ ਕਿ ਲੰਗਰ ਚੱਲੀ ਜਾਂਦਾ, ਛਕੀ ਜਾਂਦੇ, ਚੱਲੀ ਜਾਂਦਾ, ਛਕੀ ਜਾਂਦੇ? ਮਾਂ ਕਹਿੰਦੀ, ਪੁੱਤਰ, ਬਸ ਇੰਨਾ ਹੀ ਸੀ ਜੀ? ਮਾਂ ਕਹਿੰਦੀ, ਇਹਨਾਂ ਦਾ ਇੱਕ ਬਜ਼ੁਰਗ ਸੀ ਬਾਬਾ ਨਾਨਕ, ਜਿਹੜਾ 20 ਰੁਪਏ ਜਮ੍ਹਾਂ ਕਰਾ ਕੇ ਗਿਆ, ਇਹਨਾਂ ਸਿੱਖਾਂ ਨੂੰ ਅਜੇ ਤੱਕ ਵਿਆਜ ਨਹੀਂ ਮੁੱਕਿਆ, ਮੂਲ ਐਵੇਂ ਜਮ੍ਹਾਂ ਪਿਆ। ਤਾੜੀ ਮਾਰੋ ਮੇਰੇ ਗੁਰੂ ਦੇ ਨਾਂ ਤੇ। ਆਓ, ਜਦੋਂ ਧੰਨ ਧੰਨ ਸ਼੍ਰੀ ਮਹਿਤਾ ਕਾਲੂ ਜੀ ਨੇ ਭੇਜਿਆ ਹੋਊਗਾ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ, ਕੀ ਕਿਹਾ ਹੋਊਗਾ, ਸੁਣੋ ਜਰਾ। ਆ ਲੈ 20 ਰੁਪਈਏ ਤੇ ਜਾ ਨਾਨਕ, ਜਾ ਨਾਨਕ। ਆ ਲੈ 20 ਰੁਪਈਏ ਤੇ ਜਾ ਨਾਨਕ ਓ, ਕਿਸੇ ਕਿਸਮ ਦਾ ਵਣਜ ਵਪਾਰ ਕਰਕੇ ਆਵੀਂ, ਵਪਾਰ ਕਰਕੇ ਆਵੀਂ। ਪਹਿਲੇ ਪੂਰੀ ਦੁਨੀਆ ਲਈ ਨਫਾ ਤੇ ਜੋ ਬਚਿਆ ਸੋ ਖਾਵੀਂ, ਸੋ ਖਾਵੀਂ। ਵਾਹ ਵਾਹ ਦੁਨੀਆ ਤਾਰਨ ਵਾਲਿਆ, ਆ ਸੋਚਾਂ ਨੂੰ ਸਵਾਰਨ ਵਾਲਿਆ, ਸਵਾਰਨ ਵਾਲਿਆ। ਪਰ ਅਜੇ ਸਮਝ ਨਾ ਆਈਆਂ ਆ ਕੁਝ ਤੇਰੀ ਗੱਲਾਂ ਕਹੀਆਂ ਦੀ। ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ, ਨਾਨਕ ਤੇਰੇ 20 ਰੁਪਈਆਂ ਦੀ। ਵਾਹ ਵਾਹ ਦੁਨੀਆ ਦਿਆ ਮਾਲਕਾ, ਤੂੰ 20 ਦਾ ਲੰਗਰ ਲਾਇਆ। ਸ਼ੁਕਰ ਹੈ ਬਾਬੇ ਨਾਨਕ ਕੋਲ 20 ਸੀਗੇ, ਤੇ ਜੇ 100 ਦਾ ਹੁੰਦਾ ਤੇ ਕੀ ਹੋ ਜਾਣਾ ਸੀ? ਸੁਣਿਓ ਜਰਾ। ਵਾਹ ਵਾਹ ਦੁਨੀਆ ਦਿਆ ਮਾਲਕਾ, ਮਾਲਕਾ, ਤੂੰ 20 ਦਾ ਲੰਗਰ ਲਾਇਆ, ਕਿੰਨੀ ਦੁਨੀਆ ਨੂੰ ਦਾਤਾ ਤੂੰ ਪੰਗਤ ਵਿੱਚ ਖਵਾਇਆ। ਜੇ ਭੁੱਲ ਭੁਲੇਖੇ, ਆ ਗਏ 20, ਤੁਰੇ ਆਉਂਦੇ। ਜੇ ਭੁੱਲ ਭੁਲੇਖੇ 100 ਦਾ ਲੰਗਰ ਲਾ ਦਿੰਦਾ। ਖਾਲਸਾ ਜੀ, ਜੇ ਕਿਤੇ 100 ਦਾ ਨਿਕਲ ਆਉਂਦਾ, ਕੀ ਹੋ ਜਾਣਾ ਸੀ? ਜੇ ਭੁੱਲ ਭੁਲੇਖੇ 100 ਦਾ ਲੰਗਰ ਲਾ ਦਿੰਦਾ, ਇਹ ਸਾਰੀ ਦੁਨੀਆ ਦਾਤਾ ਵਿਹਲੀ ਬਿਠਾ ਦਿੰਦਾ। ਯਾਰ, ਕੰਮ ਕਰਨ ਦੀ ਲੋੜ ਨਹੀਂ ਸੀ ਬਾਬਾ, ਉਹਦੀ ਚੱਕੀ ਆਪੇ ਚੱਲਦੀ ਤੇ ਆਪੇ ਹੀ ਖਾਇਆ ਕਰਦੇ। ਪਰ ਉਹ ਕਹਿ ਗਿਆ, ਵੰਡ ਛਕੋ, ਕਿਰਤ ਕਰੋ, ਵੰਡ ਛਕੋ।
ਜੇ ਭੁੱਲ ਭੁਲੇਖੇ 100 ਦਾ ਲੰਗਰ ਲਾ ਦਿੰਦਾ, ਸਾਰੀ ਦੁਨੀਆ ਦਾਤਾ ਵਿਹਲੀ ਬਿਠਾ ਦਿੰਦਾ, ਬਿਠਾ ਦਿੰਦਾ। ਹਰ ਕਲਮ ਤੇਰੇ ਹੱਕ ਵਿੱਚ ਸੀ ਮੋਦੀ ਖਾਨੇ ਵਹੀਆਂ ਦੀ। ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ, ਵਿਆਜ ਨਾਨਕਾ, ਤੇਰੇ 20 ਰੁਪਈਆਂ, ਤੇਰੇ 20 ਰੁਪਈਆਂ। ਗੁਲਾਬੀ ਪੱਗ ਵਾਲੇ ਸਰਦਾਰ ਸਾਹਿਬ, ਇੱਕ ਗੱਲ ਯਾਦ ਰੱਖੋ, ਇੱਥੇ ਦੁਨੀਆ ਪਤਾ ਅੱਜ ਦੀ ਕੀ ਕਹਿੰਦੀ ਹੈ? ਮੇਰੀ ਭਗਵੰਤ ਮਾਨ ਨਾਲ ਬਣਦੀ ਹੈ, ਮੇਰੀ ਸੁਖਬੀਰ ਸਾਹਿਬ ਨਾਲ ਬਣਦੀ ਹੈ, ਮੇਰੀ ਫਲਾਣੇ ਨਾਲ ਬਣਦੀ, ਮੇਰੀ ਉਰਲੇ ਨਾਲ ਬਣਦੀ, ਪਰਲੇ ਦੇ ਨਾਲ ਬਣਦੀ। ਅਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਉੱਪਰ ਨਹੀਂ ਹੋ ਸਕਦੇ। ਜੇ ਯਾਰੀ ਲਾਉਣੀ ਹੈ ਤੇ ਉਹਦੇ ਵਰਗੀ ਲਾਓ। ਕੀ ਕਹਿੰਦਾ? ਚਾਰ ਉਦਾਸੀਆਂ ਚਾਰ ਦਿਸ਼ਾਵਾਂ ਤਾਂ ਕੀਤੀਆਂ ਵਾਰੋ ਵਾਰੀ, ਜਾਤ ਪਾਤ ਦਾ ਭੇਤ ਮਿਟਾਵੇ ਬਾਲੇ ਮਰਦਾਨੇ ਦੇ ਨਾਲ ਯਾਰੀ, ਨਾਲ ਯਾਰੀ। ਉਹ ਕਹਿੰਦਾ ਮੇਰੇ ਦੋ ਹੀ ਯਾਰ ਸੀ, ਬਾਲਾ ਤੇ ਮਰਦਾਨਾ, ਮੈਨੂੰ ਨਹੀਂ ਲੋੜ ਕਿਸੇ ਦੀ। ਕਿੱਡਾ ਕਰਮਾਂ ਵਾਲੇ, ਭਾਗਾਂ ਵਾਲੇ ਹੋਣਗੇ ਦੋਵੇਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਕੱਢੀ ਹੈ। ਜਾਤ ਪਾਤ ਦਾ ਭੇਤ ਮਿਟਾਵੇ ਬਾਲੇ ਮਰਦਾਨੇ ਦੇ ਨਾਲ ਯਾਰੀ, ਅੱਜ ਵੀ ਸੋਭਾ ਹੁੰਦੀ ਤੇਰੀਆਂ ਚਰਦੀ ਮਈਆਂ ਦੀ। ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ 20 ਰੁਪਈਆਂ ਦੀ। ਆ ਜਾਓ ਫਿਰ।